ਬਹੁਤ ਹੀ ਪਾਣੀ ਆਇਆ ਹੋਇਆ ਸੀ ਤੇ ਆਪਣੇ ਰਿਸ਼ਤੇਦਾਰਾਂ ਤੇ ਗਏ ਹੋਏ ਸੀ।
ਜੀ। ਜੀ।
ਤੇ ਰਾਹ ਵਿੱਚ ਆਉਂਦੇ ਪਏ ਸੀ, ਬਹੁਤ ਟੈਨਸ਼ਨ ਸੀ।
ਜੀ।
ਤੇ ਰਾਹ ਵਿੱਚ ਐਕਸੀਡੈਂਟ ਹੋ ਗਿਆ, ਕਿਉਂਕਿ ਟੈਨਸ਼ਨ ਹੈਗੀ ਸੀ ਵੀ ਫਸਲ ਵੀ ਡੁੱਬ ਗਿਆ, ਘਰ ਵੀ ਪਾਣੀ ਪੈ ਗਿਆ।
ਹਾਂਜੀ। ਹਾਂਜੀ।
ਬੀਬੀ ਤੇ ਬਾਊ ਉੱਧਰ ਰਹਿੰਦੇ ਸੀ ਰਿਸ਼ਤੇਦਾਰਾਂ ਮਣੇ।
ਹਾਂਜੀ। ਜੀ।
ਤੇ ਟੈਨਸ਼ਨ ਦੇ ਵਿੱਚ ਆ ਰਿਹਾ ਸੀ ਤੇ ਐਕਸੀਡੈਂਟ ਹੋ ਗਿਆ ਸੀ। ਲੈ ਗਏ ਬਠਿੰਡੇ ਵੀ, ਪਰ ਨਹੀਂ, ਪੈਸਾ ਵੀ ਬਹੁਤ ਲਾਇਆ, ਨਹੀਂ ਬਚ ਸਕਿਆ।
ਜੀ। ਜੀ।
ਮਿਹਨਤੀ ਹੈ ਜੀ, ਅਸੀਂ ਟੀਟਾ ਕੱਢੀ ਦਾ, ਹੁਣ ਖੇਤੀ ਤਾਂ ਸਾਰੀ ਡੁੱਬ ਹੀ ਗਈ ਹੈ।
ਜੀ।
ਹਾਂ, ਹੁਣ ਮਿਹਨਤ ਕਰਾਂਗੇ। ਬੀਬੀ ਦਵਾਈ ਚੱਲਦੀ ਏ, ਹੁਣ ਇਹਦੀ ਦਵਾਈ ਨਿੱਕੇ ਦੀ ਵੀ ਚੱਲਦੀ ਏ।
ਜੀ।
ਬਹੁਤ ਗਰੀਬ ਹੈ ਜੀ।
ਜੀ।
ਕਿ ਸਾਡੇ ਮਾਤਾ ਪਿਤਾ ਬਹੁਤ ਟੈਨਸ਼ਨ ਵਿੱਚ ਸੀ, ਹੜ੍ਹ ਆਏ ਹੋਏ ਸੀ ਤੇ ਉਦੋਂ ਰਿਸ਼ਤੇਦਾਰਾਂ ਕੋਲ ਗਏ ਹੋਏ ਸੀ ਤੇ ਸਾਡਾ ਘਰੇ ਪਤਾ ਲੈਣ ਆ ਰਹੇ ਸੀ ਸਾਡੇ ਪਿਤਾ ਜੀ।
ਜੀ।
ਤੇ ਬਹੁਤ ਟੈਨਸ਼ਨ ਵਿੱਚ ਸੀ, ਕਿਉਂ ਇਸ ਪੋਤਰੇ ਤੋਂ ਬਿਨਾਂ ਰਹਿੰਦਾ ਨਹੀਂ ਸੀ ਤੇ ਇਹਦਾ ਜ਼ਿਆਦਾ ਕਰਦਾ ਸੀ, ਪਤਾ ਲੈਣ ਆਉਂਦਾ ਪਿਆ ਸੀ।
ਜੀ।
ਤੇ ਰਸਤੇ ਵਿੱਚ ਐਕਸੀਡੈਂਟ ਹੋ ਗਿਆ। ਤੇ ਕਿਉਂ ਸਾਨੂੰ ਫਿਰ ਬਾਅਦ ਚ ਅੱਧੇ ਘੰਟੇ ਬਾਅਦ ਪਤਾ ਲੱਗਿਆ, ਜਦੋਂ Jalalabad ਚੱਕ ਕੇ ਲੈ ਗਏ। ਬਹੁਤ ਹੀ ਹਾਲਾਤ ਮਾੜੀ ਸੀ, ਕਿਉਂ ਕੋਈ ਉਹਨੂੰ ਸੋਰੀ ਨਹੀਂ ਸੀ। ਹਾਂ, ਤੇ ਅਸੀਂ ਫਿਰ ਬਠਿੰਡੇ ਲੈ ਗਏ, ਉੱਥੋਂ ਜਵਾਬ ਮਿਲਾ Jalalabad ਓਂ। ਅਸੀਂ ਬਠਿੰਡੇ ਲੈ ਗਏ, ਉੱਥੇ ਅਸੀਂ ਬਹੁਤ ਪੈਸਾ ਵੀ ਲਾਇਆ, ਪਰ ਸਾਡਾ ਪਿਤਾ ਜੀ ਨਹੀਂ ਬਚੇ ਸੀ। ਮਿਹਨਤ ਕਰਨੇ ਕਿ ਉਹ ਫਸਲ ਸੀ ਥੋੜ੍ਹੀ ਬਹੁਤੀ, ਉਹ ਵੀ ਡੁੱਬ ਗਈ। ਤੇ ਘਰ ਦੇ ਸਾਡੇ ਨਕਸ਼ਾ ਵੇਖ ਸਕਦੇ ਨੇ ਵੀ ਕੀ ਸਾਡੇ ਹਾਲਾਤ ਨੇ, ਕਿ ਸਾਡੀ ਵੱਧ ਤੋਂ ਵੱਧ ਹੀ ਮਦਦ ਕੀਤੀ ਜਾਵੇ।
AM TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮਹਿਕ ਸਵਾਗਤ ਕਰਦਾ। ਇਸ ਟਾਈਮ ਮੈਂ ਮੌਜੂਦ ਹਾਂ Jalalabad ਦੇ ਪਿੰਡ Chak Khewa ਦੀ Dhani Bachan Singh ਵਿਖੇ, ਜਿੱਥੋਂ ਦੇ Sarpanch Jagga Singh ਦੀ ਇੱਕ ਐਕਸੀਡੈਂਟ ਦੌਰਾਨ ਅਣਹੋਣੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਰਸਮੀ ਤੌਰ ਤੇ ਸੰਸਕਾਰ, ਉਸ ਤੋਂ ਬਾਅਦ ਸ੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ ਵੀ ਪਾਏ ਗਏ ਨੇ। ਪਰ ਪਰਿਵਾਰ ਦਾ ਇੱਕ ਸ਼ਿਕਵਾ ਹੈ, ਕਿਉਂਕਿ ਉਹਨਾਂ ਦੇ ਪਿਤਾ ਨੇ ਜਿਹੜੀ ਸਰਪੰਚੀ ਕੀਤੀ, ਪਹਿਲੇ ਮੈਂਬਰ ਵੀ ਰਹੇ, ਫਿਰ ਪਿੰਡ ਦੇ Sarpanch ਰਹੇ, ਪੂਰੀ ਇਮਾਨਦਾਰੀ ਦੇ ਨਾਲ ਸਰਪੰਚੀ ਕੀਤੀ। ਤੁਹਾਨੂੰ ਘਰ ਦੀ ਸਥਿਤੀ ਵੀ ਦਿਖਾਵਾਂਗੇ ਵੀ ਕੁਛ ਨਹੀਂ ਬਣਾਇਆ। ਸਿੱਧੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਅੱਜ ਕੱਲ੍ਹ Sarpanch ਬਣਦਾ ਤਾਂ ਬਹੁਤ ਕੋਠੀਆਂ ਕਾਰਾਂ ਤੱਕ ਪਹੁੰਚ ਜਾਂਦੇ ਨੇ, ਪਰ Sarpanch ਹੋਣ ਦੇ ਬਾਵਜੂਦ ਵੀ ਉਹਨਾਂ ਆਪਣਾ ਘਰ ਤੱਕ ਨਹੀਂ ਸਵਾਰਿਆ। ਪਰ ਹੁਣ ਜਿਹੜਾ ਪਰਿਵਾਰ ਦਾ ਸ਼ਿਕਵਾ ਹੈ, ਕਿਉਂਕਿ ਸਰਪੰਚੀ ਜਿਹੜੀ ਸ਼ੁਰੂ ਹੁੰਦੀ ਹੈ, ਰਾਜਨੀਤੀ ਜਿਹੜੀ ਸ਼ੁਰੂ ਹੁੰਦੀ ਹੈ, ਸਰਪੰਚੀ ਤੋਂ ਸ਼ੁਰੂ ਹੁੰਦੀ ਹੈ, ਪਿੰਡਾਂ ਤੋਂ ਸ਼ੁਰੂ ਹੁੰਦੀ ਹੈ। ਪਰ ਪਰਿਵਾਰ ਦਾ ਸ਼ਿਕਵਾ ਹੈ ਵੀ ਅਜੇ ਤੱਕ ਕਿਸੇ ਵੀ ਸਰਕਾਰੀ ਦਰਬਾਰੇ ਕਿਸੇ ਬੰਦੇ ਨੇ ਇਸ ਪਰਿਵਾਰ ਤੱਕ ਪਹੁੰਚ ਨਹੀਂ ਕੀਤੀ, ਨਾ ਹੀ ਕੋਈ ਬਣਦੀ ਮਦਦ ਕੀਤੀ ਗਈ ਹੈ। ਭਰੋਸਾ ਦਿੱਤਾ ਗਿਆ ਹੋਵੇਗਾ, ਪਰ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਕੀਤੀ ਗਈ। ਔਰ ਗੱਲ ਕਰੀਏ ਤਾਂ ਇਹ ਜਿਹੜਾ Sarpanch ਔਰ ਉਸ ਦੀ ਪਤਨੀ, ਇਹ Dhani Bachan Singh ਦੇ ਵਿੱਚ ਹੜ੍ਹਾਂ ਦੇ ਦੌਰਾਨ ਪਾਣੀ ਦੇ ਨਾਲ ਘਿਰ ਗਏ ਸੀ। ਪੂਰੇ ਇੱਥੇ ਜਿਹੜੇ ਘਰ ਸੀ, ਪੂਰੇ ਘਰ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਗਏ, ਤਾਂ ਜੋ ਇਹ ਪਤੀ ਪਤਨੀ ਜਿਹੜੇ ਆਪਣੇ ਕਿਸੇ ਰਿਸ਼ਤੇਦਾਰ ਕੋਲ ਰਹਿਣ ਲਈ ਮਜਬੂਰ ਹੋ ਗਏ ਸੀ। ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਇੱਥੇ ਸੀ, ਬਾਕੀ ਜਿਹੜੇ ਬਜ਼ੁਰਗ ਜੋੜਾ ਸੀ Sarpanch ਅਤੇ ਉਸ ਦੀ ਪਤਨੀ, ਉਹ ਕਿਸੇ ਰਿਸ਼ਤੇਦਾਰ ਕੋਲ ਜਾ ਕੇ ਰੁਕੇ। ਪਰ ਉਸ ਤੋਂ ਬਾਅਦ ਘਟਨਾ ਇਹ ਵਾਪਰਦੀ ਹੈ, ਉਹ ਸਾਬਕਾ Sarpanch ਸਨ ਸਰਦਾਰ Jagga Singh ਜੀ, ਉਹਨਾਂ ਦੀ ਜਿਹੜੀ Ghubaya ਅਤੇ Jalalabad ਦੇ ਵਿਚਕਾਰ ਰੋਡ ਤੇ ਇੱਕ ਐਕਸੀਡੈਂਟ ਦੌਰਾਨ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਇਲਾਜ ਲਈ ਬਠਿੰਡਾ ਵਿਖੇ ਵੀ ਲੈ ਗਿਆ, ਪਰ ਨਹੀਂ, ਜਾਨ ਨਹੀਂ ਬਚ ਸਕੀ। ਜਿਸ ਤੋਂ ਬਾਅਦ ਪਰਿਵਾਰ ਦਾ ਉੱਥੇ ਪੈਸਾ ਵੀ ਲੱਗਿਆ ਕਾਫੀ, ਪਰ ਜਿਹੜੀ ਕਿ ਉਹ Sarpanch Jagga Singh ਦੀ ਜਾਨ ਨਹੀਂ ਬਚ ਸਕੀ। ਉਹਨਾਂ ਦੀ ਪਤਨੀ ਮੌਜੂਦ ਹੈ, ਦੇਖ ਰਹੇ ਹੋ ਤੁਸੀਂ, ਬਜ਼ੁਰਗ ਨੇ। ਪਰਿਵਾਰ ਹੁਣ ਮਦਦ ਦੀ ਗੁਹਾਰ ਲਗਾ ਰਿਹਾ ਹੈ ਦਾਨੀ ਸੱਜਣਾ ਤੋਂ ਔਰ ਰਾਜਨੀਤਿਕ ਲੀਡਰਾਂ ਤੋਂ, ਕਿਉਂਕਿ ਜੇ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਹੜੀ ਰਾਜਨੀਤੀ ਪਿੰਡਾਂ ਤੋਂ ਸ਼ੁਰੂ ਹੁੰਦੀ, ਜਦੋਂ ਸਰਪੰਚੀ ਤੋਂ ਬਾਅਦ ਅੱਗੇ ਜਿਹੜੇ ਵਿਧਾਇਕਾਂ ਤੱਕ ਜਿਹੜੀ ਰਾਜਨੀਤੀ ਔਰ ਦਿੱਲੀ ਤੱਕ ਰਾਜਨੀਤੀ ਪਹੁੰਚਦੀ ਹੈ, ਪਿੰਡਾਂ ਤੋਂ ਹੀ ਸ਼ੁਰੂ ਹੁੰਦੀ ਹੈ। ਤਾਂ ਪਰਿਵਾਰ ਦਾ ਸ਼ਿਕਵਾ ਵੀ ਕਿਤੇ ਨਾ ਕਿਤੇ ਜਿਹੜੇ ਵੀ ਕੋਈ ਰਾਜਨੀਤਿਕ ਲੀਡਰ ਹੈ, ਉਹਨਾਂ ਵੱਲੋਂ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ, ਕਿਉਂਕਿ ਪਰਿਵਾਰ ਦੇ ਵਿੱਚ ਇਹਨਾਂ ਦਾ ਵੀ ਅੱਗੇ ਇੱਕ ਬੇਟਾ ਜੋ ਹੈ ਉਹ ਬਿਲਕੁਲ ਅਪੰਗ ਹੈ, ਚੱਲ ਫਿਰ ਨਹੀਂ ਸਕਦਾ, ਸਥਿਤੀ ਨਾਜ਼ੁਕ ਹੈ। ਘਰ ਦੀ ਸਥਿਤੀ ਵੀ ਤੁਹਾਨੂੰ ਦਿਖਾਵਾਂਗੇ। ਤੇ ਉਹਨਾਂ ਦੀ ਜਿਹੜੀ ਪਤਨੀ ਹੈ Sarpanch Jagga Singh ਦੀ, ਉਹ ਵੀ ਬਿਲਕੁਲ ਬਜ਼ੁਰਗ ਨੇ, ਉਹਨਾਂ ਦਾ ਵੀ ਦਵਾ ਪਾਣੀ ਚੱਲਦਾ ਹੈ।
ਨਾਮ ਸਿੰਘ ਜੀ। ਬਹੁਤ ਹੀ ਪਾਣੀ ਆਇਆ ਹੋਇਆ ਸੀ ਤੇ ਆਪਣੇ ਰਿਸ਼ਤੇਦਾਰਾਂ ਤੇ ਗਏ ਹੋਏ ਸੀ।
ਜੀ। ਜੀ।
ਤੇ ਰਾਹ ਵਿੱਚ ਆਉਂਦੇ ਪਏ ਸੀ, ਬਹੁਤ ਟੈਨਸ਼ਨ ਸੀ।
ਜੀ।
ਤੇ ਰਾਹ ਵਿੱਚ ਐਕਸੀਡੈਂਟ ਹੋ ਗਿਆ, ਕਿਉਂਕਿ ਟੈਨਸ਼ਨ ਹੈਗੀ ਸੀ ਵੀ ਫਸਲ ਵੀ ਡੁੱਬ ਗਿਆ, ਘਰ ਵੀ ਪਾਣੀ ਪੈ ਗਿਆ।
ਹਾਂਜੀ। ਹਾਂਜੀ।
ਬੀਬੀ ਤੇ ਬਾਊ ਉੱਧਰ ਰਹਿੰਦੇ ਸੀ ਰਿਸ਼ਤੇਦਾਰਾਂ ਮਣੇ।
ਹਾਂਜੀ। ਜੀ।
ਤੇ ਟੈਨਸ਼ਨ ਦੇ ਵਿੱਚ ਆ ਰਿਹਾ ਸੀ ਤੇ ਐਕਸੀਡੈਂਟ ਹੋ ਗਿਆ ਸੀ। ਲੈ ਗਏ ਬਠਿੰਡੇ ਵੀ, ਪਰ ਨਹੀਂ, ਪੈਸਾ ਵੀ ਬਹੁਤ ਲਾਇਆ, ਨਹੀਂ ਬਚ ਸਕਿਆ।
ਜੀ। ਜੀ।
ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਜੀ।
ਐਕਸੀਡੈਂਟ ਇੱਥੇ ਹੋਇਆ ਸੀ ਆ ਕਵਾਏ ਕੋਲ, ਸੁੰਦਰਪੁਰੇ ਕੋਲ ਜੀ।
ਜੀ।
ਹਾਂਜੀ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ?
ਸਾਨੂੰ ਫੋਨ ਆਇਆ ਸੀ ਜੀ।
ਜੀ।
ਹਾਂ, ਫੋਨ ਕੀਤਾ ਸੀ ਸੋਢੀ ਨੇ।
ਜੀ। ਜੀ।
ਮੋਬਾਈਲ ਲੈ ਗਿਆ ਸੀ।
ਜੀ।
ਉਹਨੂੰ ਪਤਾ ਹੈ ਵੀ Sarpanch ਹੈਗਾ ਸੀ।
ਜੀ।
ਤੇ ਫਿਰ ਸਾਨੂੰ ਫੋਨ ਆਇਆ ਸੀ, ਗਏ ਉਹਨੂੰ Jalalabad ਲੈ ਗਏ ਸੀ, ਫਿਰ ਅਸੀਂ ਬਠਿੰਡੇ ਲੈ ਗਏ, ਪਰ ਨਹੀਂ, ਨਹੀਂ ਬਚ ਸਕਿਆ, ਬਹੁਤ ਪੈਸਾ ਲਾਇਆ ਸੀ।
ਜੀ। ਜੀ।
ਹਾਂਜੀ।
ਰਸਮੀ ਤੌਰ ਤੇ ਤੁਸੀਂ ਸੰਸਕਾਰ ਕੀਤਾ, ਭੋਗ ਵੀ ਹੋ ਗਿਆ, ਕੋਈ ਰਾਜਨੀਤਿਕ ਲੀਡਰ ਜਾਂ ਕੋਈ ਸਮਾਜ ਸੇਵੀ ਸੰਸਥਾ ਪਹੁੰਚੀ?
ਨਹੀਂ ਪਹੁੰਚੀ।
ਮੌਜੂਦਾ ਵਿਧਾਇਕ ਪਹੁੰਚੇ ਸੀ?
ਹਾਂ, ਗੋਲਡੀ ਕੰਬੋਜ ਆਇਆ ਸੀ।
ਜੀ, ਕੀ ਭਰੋਸਾ ਦੇ ਗਏ?
ਇਸੇ ਹੀ ਉਹ ਆਏ ਸੀ, ਪੁੱਛ ਹਾਂ, ਦੁੱਖ ਸਾਂਝਾ ਕਰਤੇ ਗਏ ਚਲੇ ਸੀ।
ਦੁੱਖ ਸਾਂਝਾ ਕਰਨ। ਜੀ।
ਉਹਨਾਂ ਕੋਈ ਗੱਲ ਨਹੀਂ ਸਾਡੇ ਨਾਲ ਕੀਤੀ।
ਜੀ।
ਕੋਈ ਨਹੀਂ ਉਹਨਾਂ ਕੋਈ ਗੱਲ ਕੀਤੀ।
ਜੀ।
ਹਾਂ।
ਤੁਹਾਨੂੰ ਪਤਾ ਹੈ ਇਸ ਭਗਵੰਤ ਮਾਨ ਸਰਕਾਰ ਨੇ ਐਲਾਨ ਕੀਤਾ ਵੀ ਜਿਹੜੇ ਹੜ੍ਹਾਂ ਦੇ ਵਿੱਚ ਕੋਈ ਮੌਤ ਹੁੰਦੀ ਹੈ ਤਾਂ ਉਹਨਾਂ ਨੂੰ ਜਿਹੜਾ ਬਣਦਾ ਵਿੱਤੀ ਕੋਈ ਸਹਾਇਤਾ ਦਿੱਤੀ ਜਾਵੇਗੀ, ਕੋਈ ਨੌਲੇਜ ਹੈ ਤੁਹਾਨੂੰ?
ਨਹੀਂ, ਕੋਈ ਨਹੀਂ, ਕੋਈ ਮੰਨ ਲਓ ਆਪਾਂ ਨੂੰ ਤਾਂ ਨਹੀਂ ਕਹਿ ਗਏ।
ਜੀ।
ਹਾਂ, ਵੀ ਜੋ ਕਹਿ ਆਏ ਸੀ, ਨਹੀਂ ਤਾਂ ਕਹਿਣ ਹੀ ਆਏ।
ਜੀ।
ਹਾਂ, ਉਹਨਾਂ ਕੋਈ ਗੱਲ ਨਹੀਂ ਆਪਣੇ ਨਾਲ ਕੀਤੀ, ਵੀ ਦੁੱਖ ਸਾਂਝਾ ਕਰਕੇ ਤੇ ਕਹਿ ਚਲੇ ਸੀ।
ਠੀਕ ਹੈ। ਹੁਣ ਤੁਹਾਡੇ ਪਰਿਵਾਰ ਦੇ ਵਿੱਚ ਬੱਚਾ ਵੀ ਅਪੰਗ ਹੈ ਤੇ ਕਿਵੇਂ ਸਾਰੇ ਪਰਿਵਾਰ ਦਾ ਚੱਲਦਾ, ਮਿਹਨਤ ਮਜ਼ਦੂਰੀ?
ਮਿਹਨਤੀ ਹੈ ਜੀ, ਅਸੀਂ ਟੀਟਾ ਕੱਢੀ ਦਾ, ਹੁਣ ਖੇਤੀ ਤਾਂ ਸਾਰੀ ਡੁੱਬ ਹੀ ਗਈ ਏ।
ਜੀ।
ਹਾਂ, ਹੁਣ ਮਿਹਨਤ ਕਰਾਂਗੇ। ਬੀਬੀ ਦਵਾਈ ਚੱਲਦੀ ਏ, ਹੁਣ ਇਹਦੀ ਦਵਾਈ ਨਿੱਕੇ ਦੀ ਵੀ ਚੱਲਦੀ ਏ।
ਜੀ।
ਬਹੁਤ ਗਰੀਬ ਹੈ ਜੀ।
ਜੀ।
ਸਾਡੇ ਮਾਤਾ ਪਿਤਾ ਬਹੁਤ ਟੈਨਸ਼ਨ ਵਿੱਚ ਸੀ, ਹੜ੍ਹ ਆਏ ਹੋਏ ਸੀ ਅਤੇ ਉਦੋਂ ਰਿਸ਼ਤੇਦਾਰਾਂ ਕੋਲ ਗਏ ਹੋਏ ਸੀ ਅਤੇ ਸਾਡਾ ਘਰੇ ਪਤਾ ਲੈਣ ਆ ਰਹੇ ਸੀ ਸਾਡੇ ਪਿਤਾ ਜੀ।
ਜੀ। ਜੀ। ਜੀ।
ਅਤੇ ਬਹੁਤ ਟੈਨਸ਼ਨ ਵਿੱਚ ਸੀ, ਕਿਉਂ ਇਸ ਪੋਤਰੇ ਤੋਂ ਬਿਨਾਂ ਰਹਿੰਦਾ ਨਹੀਂ ਸੀ ਅਤੇ ਇਹਦਾ ਜ਼ਿਆਦਾ ਕਰਦਾ ਸੀ, ਪਤਾ ਲੈਣ ਆਉਂਦਾ ਪਿਆ ਸੀ ਅਤੇ ਰਸਤੇ ਵਿੱਚ ਐਕਸੀਡੈਂਟ ਹੋ ਗਿਆ।
ਜੀ। ਜੀ। ਜੀ।
ਅਤੇ ਕਿਉਂ ਸਾਨੂੰ ਫਿਰ ਬਾਅਦ 'ਚ ਅੱਧੇ ਘੰਟੇ ਬਾਅਦ ਪਤਾ ਲੱਗਿਆ ਜਦੋਂ Jalalabad ਚੱਕ ਕੇ ਲੈ ਗਏ।
ਜੀ।
ਬਹੁਤ ਹੀ ਹਾਲਾਤ ਮਾੜੀ ਸੀ, ਕਿਉਂ ਕੋਈ ਉਹਨੂੰ ਸੋਹਰੀ ਨਹੀਂ ਸੀ।
ਜੀ।
ਹਾਂ, ਅਤੇ ਅਸੀਂ ਫਿਰ ਬਠਿੰਡੇ ਲੈ ਗਏ, ਉੱਥੋਂ ਜਵਾਬ ਮਿਲਾ Jalalabad ਓਂ।
ਜੀ।
ਅਸੀਂ ਬਠਿੰਡੇ ਲੈ ਗਏ, ਉੱਥੇ ਅਸੀਂ ਬਹੁਤ ਪੈਸਾ ਵੀ ਲਾਇਆ, ਪਰ ਸਾਡਾ ਪਿਤਾ ਜੀ ਨਹੀਂ ਬਚੇ ਸੀ।
ਜੀ। ਜੀ।
ਹਾਂਜੀ।
ਹੁਣ ਪਰਿਵਾਰ ਦੇ ਵਿੱਚ ਕਿਵੇਂ ਗੁਜ਼ਾਰਾ ਚੱਲ ਰਿਹਾ, ਕੌਣ ਕੌਣ ਆ?
ਹੁਣ ਗੁਜ਼ਾਰਾ ਤਾਂ ਬਹੁਤ ਔਖਾ ਹੀ ਏ।
ਜੀ।
ਹਾਂ, ਬਹੁਤ ਔਖਾ ਹੀ। ਅਸੀਂ ਦਿਹਾੜੀ ਤੱਪਾ ਕਰਨੇ ਆ, ਮਿਹਨਤ ਕਰਨੇ, ਕਿ ਉਹ ਫਸਲ ਸੀ ਥੋੜ੍ਹੀ ਬਹੁਤੀ, ਉਹ ਵੀ ਡੁੱਬ ਗਈ।
ਜੀ।
ਅਤੇ ਘਰ ਦੇ ਸਾਡੇ ਨਕਸ਼ਾ ਵੇਖ ਸਕਦੇ ਨੇ ਵੀ ਕੀ ਸਾਡੇ ਹਾਲਾਤ ਨੇ, ਕਿ ਸਾਡੀ ਵੱਧ ਤੋਂ ਵੱਧ ਹੀ ਮਦਦ ਕੀਤੀ ਜਾਵੇ।
ਜੀ। ਜੀ। ਤੁਸੀਂ ਸੁਣਿਆ ਦਰਸ਼ਕੋ ਦਰਦ, ਦਾਨੀ ਸੱਜਣਾਂ ਨੂੰ ਬੇਨਤੀ ਹੈ ਵੀ ਪਰਿਵਾਰ ਤੱਕ ਪਹੁੰਚ ਕੇ, ਪਰਿਵਾਰ ਨਾਲ ਸੰਪਰਕ ਕਰਕੇ ਇਹਨਾਂ ਨੂੰ ਜੋ ਬਣਦੀ ਸਹਾਇਤਾ ਕੀਤੀ ਜਾਵੇ। ਜੋ ਤੁਸੀਂ ਦਾਨ ਦੇਣਾ ਹੈ, ਇਹਨਾਂ ਦੇ ਕੋਲ ਪਹੁੰਚ ਕੇ, ਘਰ ਪਹੁੰਚ ਕੇ, ਘਰ ਦੀ ਕੰਡੀਸ਼ਨ ਵੇਖ ਕੇ ਤੁਸੀਂ ਇਹ ਜੋ ਦੇਣਾ ਹੈ। ਤੇ ਨੰਬਰ ਆਪਾਂ ਜਾਣ ਲਵਾਂਗੇ। ਹਾਂਜੀ, ਤੁਹਾਡਾ ਨੰਬਰ ਦੱਸ ਦਿਓ ਤੇ ਪਤਾ ਦੱਸ ਦਿਓ।
94642 11731।
ਜੀ। ਜੀ, ਤੇ ਪਤਾ ਦੱਸ ਦਿਓ ਪੂਰਾ ਸਾਰਾ।
ਪਤਾ Dhani Bachan Singh ਦੀ, ਪਿੰਡ Chak Khewa, ਤਹਿਸੀਲ Jalalabad, ਜ਼ਿਲ੍ਹਾ Fazilka.
ਜੀ।